ਇਹ ਨੇ Bhai amritpal singh mehron, ਜਿਹੜੇ ਸਮੇਂ-ਸਮੇਂ ਤੇ ਸਮਾਜਿਕ ਕਾਰਜਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਪਿਛਲੇ ਦਿਨੀ ਜਿਹੜੇ ਕਿਸਾਨ ਵੀਰਾਂ ਦੀ ਕਣਕ ਦੀ ਫਸਲ ਨੂੰ ਅੱਗ ਲੱਗ ਗਈ ਸੀ, ਉਹਨਾਂ ਨੂੰ ਧਰਵਾਸ ਦੇਣ ਲਈ, ਉਹਨਾਂ ਨੂੰ ਕੁਝ ਮਦਦ ਦੇਣ ਲਈ ਪਿੰਡ ਮਾੜੀ ਮੁਸਤਫਾ ਪਹੁੰਚੇ, ਜਿੱਥੇ ਉਹਨਾਂ ਨੇ ਵੱਖ-ਵੱਖ ਪਰਿਵਾਰਾਂ ਨੂੰ ਸੰਗਤ ਵੱਲੋਂ ਦਿੱਤੀ ਹੋਈ ਮਾਇਆ ਜਿਹੜੀ ਹੈ ਉਹ ਉਹਨਾਂ ਦੇ ਸਪੁਰਦ ਕੀਤੀ ਤੇ ਇਸ ਦੇ ਨਾਲ ਨਾਲ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦਾ ਵੀ 10,000 ਰੁਪਏ ਨਾਲ ਸਨਮਾਨ ਕੀਤਾ। ਆਓ ਸੁਣੀਏ ਤੇ ਵੇਖੀਏ ਵੱਖ-ਵੱਖ ਕਿਸਾਨ ਵੀਰਾਂ ਨੂੰ, ਭੈਣਾਂ ਨੂੰ ਜਿੰਨੀ ਜਿੰਨੀ ਮਾਇਆ ਨਾਲ ਮਦਦ ਕੀਤੀ ਗਈ ਹੈ।
ਬਾਈ ਜੀ ਤੁਸੀਂ ਉਧਰ ਉੱਠ ਜਾਓ, ਭੈਣੇ ਆ ਜਾਓ ਜਿਹੜੇ
ਆਓ ਵੇਖੀਏ ਇਹ ਵੀਡੀਓ।
ਆ ਬਾਈ।
ਵੀਡੀਓ।
ਹਾਂਜੀ।
ਐਨ ਕਰ ਲਓ ਕੁਰਸੀ ਪਰ।
ਇਹਨਾਂ ਦੇ ਬਾਬਾ ਜੀ ਵੀਡੀਓ ਤੁਸੀਂ ਦੇਖੀ ਹੋਣੀ, ਉਹ ਪਾਈ ਸੀਗੀ।
ਹਾਂਜੀ ਹਾਂਜੀ
ਤੇ ਇਹਨਾਂ ਦੇ 2 ਕਿੱਲੇ ਸੀਗੇ ਜੀ, ਤੇ ਇਹਨਾਂ ਦੀ ਸੇਵਾ ਦੇ ਵਿੱਚ ਬਹੁਤ ਆ ਗਈ।
ਹਾਂਜੀ
ਬਾਕੀ ਤਾਂ ਇਹਨਾਂ ਨੂੰ ਪਤਾ ਕਿਉਂਕਿ ਇਹਨਾਂ ਦੇ ਅਕਾਊਂਟ 'ਚ ਸਿੱਧੇ ਆ ਰਹੇ ਪੈਸੇ।
ਹਾਂਜੀ।
ਉਸ ਤੋਂ ਬਿਨਾਂ ਵੀ ਜਾਣੀ ਲੱਖ 1.5 ਲੱਖ ਰੁਪਈਆ ਹਨਾ ਅਸੀਂ ਦਵਾਤਾ ਜੀ ਇਹਨਾਂ ਨੂੰ।
ਚਲੋ ਕੋਈ ਨਾ, ਹੋਰ ਭੈਣੇ
ਤੇ ਬਾਕੀ
ਇਹਨਾਂ ਨੂੰ
ਠੀਕ ਆ?
ਤੁਸੀਂ
ਕਹਿ ਜੀ ਬਾਬਾ ਜੀ, ਕਹਿੰਦੇ ਵੀ ਸਾਡੀ ਸੇਵਾ।
ਕੋਈ ਨਾ, ਪਤਾ ਕੀ ਆ, ਉਹ ਆਏ ਆ ਵੀ ਚਲੋ ਜਿਹੜੇ ਇਹਨਾਂ ਦੀ ਕਿਸਮਤ ਦੀ ਇਹਨਾਂ ਨੂੰ
ਹਾਂ ਹਾਂਜੀ ਹਾਂਜੀ, ਕੁੜੀਆਂ ਦਾ।
ਹਾਂ,
ਬਾਈ
ਹਾਂਜੀ,
ਤਿੰਨ ਕੁੜੀਆਂ ਹੀ ਇਹਨਾਂ ਦੀਆਂ।
ਬੰਦ ਹਨਾ।
ਤਿੰਨ ਕੁੜੀਆਂ ਕੁੜੀਆਂ ਇਹਨਾਂ ਦੇ ਜੀ।
ਅਸੀਂ ਪਤਾ ਕੀਤਾ ਜੀ ਤੁਹਾਡੇ ਬਾਰੇ ਪਹਿਲੇ ਦਿਨ ਹੀ, ਤੇ ਸਾਨੂੰ ਜਿੱਦਾਂ ਦੀ ਰਿਪੋਰਟ ਆਈ ਅਸੀਂ ਉੱਦਾਂ ਦਾ ਕਰਨਾ, ਪਰ ਅਸੀਂ ਤੁਹਾਨੂੰ ਛੱਡਣਾ ਨਹੀਂ ਚਾਹੁੰਦੇ ਸੀ, ਹਾਲਾਂਕਿ ਤੁਹਾਡਾ ਸਰ ਗਿਆ,
ਹਾਂਜੀ ਹਾਂਜੀ ਹਾਂਜੀ,
ਹਾਂਜੀ
ਜਿੰਨਾ ਕੁ ਨੁਕਸਾਨ ਹੋਇਆ ਉਸ ਤੋਂ ਵੱਧ ਮਹਾਰਾਜ ਨੇ ਭੇਜਤੇ।
ਠੀਕ ਹੈ, ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਹੱਥ ਬੰਨੀ ਜਾਂਦੇ ਹੁਣ
ਹਾਂਜੀ।
ਹਾਂਜੀ, ਤੇ ਪਰ ਫੇਰ ਵੀ ਜਿਹੜੇ ਸਾਡੇ ਜਿਹੜਾ ਮਨ ਚ ਆਇਆ ਸੀਗਾ ਉਹ ਅਸੀਂ ਜ਼ਰੂਰ ਕਰਕੇ ਜਾਵਾਂਗੇ ਨਾ।
ਸਾਰਿਆਂ ਨੂੰ, ਜੋ ਵੀ ਫੋਨ ਆਉਂਦੇ ਆ ਜੀ ਚਲੋ ਹਾਂਜੀ ਵੀ ਬਾਈ ਜੀ, ਹੋਰ ਕਿਸੇ ਦੀ ਸਹਾਇਤਾ ਕਰੋ, ਨਾਲ ਇਹਨਾਂ ਦਾ ਸੀਗਾ, ਇਹਨਾਂ ਦਾ ਦੱਸੀ ਜਾਂਦੇ ਆ।
ਹਾਂਜੀ ਹਾਂਜੀ, ਬੈਠਾ ਦੀ ਗੱਲ। ਹਾਂਜੀ, ਤੇ ਨਹੀਂ ਨਹੀਂ ਕੋਈ ਨਾ, ਰਲ ਮਿਲ ਕੇ ਹੀ ਆ ਸਾਰੇ ਇੱਥੇ।
ਹਾਂਜੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਆਲਾ ਭੈਣੇ, ਆ ਤੂੰ ਆਪਣੇ ਖਰਚੇ ਲਈ ਰੱਖ, ਠੀਕ ਹੈ। ਹੋਰ ਕੋਈ ਪਰਿਵਾਰ ਆਪਣਾ?
ਨਹੀਂ, ਚਾਰ ਪਰਿਵਾਰ ਸੀਗੇ ਜੀ।
ਚਾਰ ਹੀ ਬਾਈ ਬਾਈ।
ਇੱਕ ਪਰਿਵਾਰ ਦਾ 6 ਲੱਖ ਦਾ ਨੁਕਸਾਨ ਆ, ਇੱਕ ਦਾ 4 ਦਾ ਤੇ ਇੱਕ ਦਾ 2.5 ਦਾ।
ਹਾਂਜੀ, ਢਾਈ।
ਕੋਈ ਚੱਕਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ।
ਤੇ ਬਾਈ ਜੀ ਹੋਣੀ ਮੋਗੇ ਜ਼ਿਲ੍ਹੇ 'ਚ ਪਿੰਡ ਮਾੜੀ ਮੁਸਤਫਾ, ਤੇ ਇਹਨਾਂ ਦੇ 12 ਕਿੱਲੇ ਜਿਹੜੇ ਕਣਕ ਦੇ ਸੜੇ ਆ ਤੇ 6 ਲੱਖ ਰੁਪਈਆ ਇਹਨਾਂ ਦਾ ਜੋ ਨੁਕਸਾਨ ਹੋਇਆ। ਤੇ ਸਾਡੇ ਅਸੀਂ ਕਿਸੇ ਤੋਂ ਕਿਸੇ ਨੂੰ ਅਪੀਲ ਨਹੀਂ ਕੀਤੀ, ਸੰਗਤ ਦੇ ਪੈਸੇ ਸਾਡੇ ਕੋਲੇ ਪਏ ਸੀ ਤੇ ਉਹ ਅਸੀਂ ਦੇਣ ਆਏ ਆ ਵੰਡ ਕੇ, ਜਿਵੇਂ ਹਿਸਾਬ ਨਾਲ ਜਿਹਦੇ ਲਈ ਜਿੰਨੇ ਪੈਸੇ ਹੋਏ ਅਸੀਂ ਉਹ ਦੇਣ ਆਏ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
25,000 ਰੁਪਈਆ। ਠੀਕ ਹੈ ਬਾਈ, ਆ ਜਾਓ ਅਗਲਾ ਪਰਿਵਾਰ।
ਆ ਜਾਓ ਅੰਕਲ, ਤੁਸੀਂ ਆ ਜਾਓ। ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਹਾਂਜੀ, 2.5 ਕਿੱਲੇ ਮੱਚ ਗਏ। ਕਿੰਨਾ ਨੁਕਸਾਨ ਹੋਇਆ ਇਹਨਾਂ ਦਾ?
ਇਹਨਾਂ ਦੇ 2.5 ਤੋਂ 3 ਕਿੱਲੇ ਮੰਨ ਲਓ ਵੀ ਇਹਨਾਂ ਦਾ ਵੀ 1.5 ਲੱਖ ਦਾ ਨੁਕਸਾਨ ਹੈਗਾ ਜੀ ਇਹਨਾਂ ਦਾ ਵੀ। ਇਹਨਾਂ ਨੂੰ ਵੀ 20-25 ਹਜ਼ਾਰ ਰੁਪਏ ਦੀ ਮਦਦ ਆਈ ਹੈ।
ਕੀ ਨਾਂ ਜੀ ਤੁਹਾਡਾ?
ਜਸਵੀਰ ਸਿੰਘ।
ਬਾਪੂ ਜਸਵੀਰ ਸਿੰਘ। ਕੋਈ ਨਾ ਜੀ, ਅਸੀਂ ਬੇਨਤੀ ਕਰਦੇ ਹਾਂ, ਠੀਕ ਹੈ, ਜੇ ਕੋਈ ਪਰਿਵਾਰ ਹੋਇਆ ਜੋ ਕਿਸਮਤ ਚ ਹੋਇਆ ਉਹ ਆ ਜਾਊਗਾ, ਹਨਾ। ਬਾਬਾ ਜੀ ਬੈਠੇ ਰਹੋ ਤੁਸੀਂ, ਬੈਠੇ ਹੁੰਦੇ।
ਬੋਲੇ ਸੋ ਨਿਹਾਲ।
ਠੀਕ ਹੈ ਜੀ। ਹਾਂਜੀ, ਅਗਲਾ ਪਰਿਵਾਰ।
ਅਮਰਜੀਤ ਆਇਆ।
ਅਮਰਜੀਤ ਦਾ।
ਹਾਂਜੀ, ਆਪਣਾ ਕਿੰਨੀ ਫਸਲ ਸੜੀ ਹੈ?
ਇਹਨਾਂ ਕੋਲ ਠੇਕੇ ਨਹੀਂ ਸੀ, ਉਹਨਾਂ ਦੀ ਮਾਲਕ ਸੀ।
ਉਹਨਾਂ ਦੀ ਆ
ਸੋ ਨਿਹਾਲ।
ਆ ਜਾਓ।
ਆਇਆ ਇੱਧਰ ਆਇਆ ਅਮਰਜੀਤ।
ਕੋਈ ਆਇਆ, ਕੋਈ ਆਇਆ।
ਇੱਥੇ ਸੇਵਾ ਤੁਸੀਂ ਨਿਭਾਉਂਦੇ ਆ ਜੀ?
ਮੈਂ ਗ੍ਰੰਥੀ ਸਿੰਘ।
ਕਿੰਨਾ ਟਾਈਮ ਹੋ ਗਿਆ?
ਮੈਂ ਤਾਂ ਅੱਜ
ਬਹੁਤ ਟਾਈਮ ਹੋ ਗਿਆ।
ਬਹੁਤ ਸਾਲ ਹੋ ਗਏ ਜੀ।
ਬਹੁਤ ਸਾਲ ਹੋ ਗਏ।
ਚਲੋ ਕੋਈ
ਬਾਕੀ ਮਹਾਰਾਜ ਦੀ ਕਿਰਪਾ ਹੈ।
ਹਾਂਜੀ, ਬੈਠੋ, ਬੈਠੇ ਰਹੋ, ਬੈਠੋ। ਬੋਲੇ ਸੋ ਨਿਹਾਲ। ਆ ਤੁਹਾਡੇ ਲਈ ਹੈ ਜੀ ਸੇਵਾ, ਇਹ ਤੁਸੀਂ ਰੱਖ ਲਓ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਠੀਕ ਹੈ।
ਧੰਨਵਾਦ, ਧੰਨਵਾਦ ਤੁਹਾਡਾ ਜੀ, ਤੁਹਾਡਾ ਜੀ ਧੰਨਵਾਦ।
ਧੰਨਵਾਦ ਸਾਡੇ ਨੂੰ, ਸਾਡੇ ਕਿੱਥੇ ਲੱਗਦੇ? ਹਾਂ ਚਾਚਾ।
ਬੋਲੇ ਸੋ ਨਿਹਾਲ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhai amritpal singh ji mehron ਜਿਹੜੇ ਸਾਡੇ ਨਗਰ ਵਿੱਚ ਪਹੁੰਚ ਕੇ ਜਿਹੜੀ ਕੁਝ ਦਿਨ ਪਹਿਲਾਂ ਅਣਸੁਖਾਵੀਂ ਘਟਨਾ ਵਾਪਰੀ ਹੈ, ਬਹੁਤ ਵੱਡਾ ਨੁਕਸਾਨ ਚਾਰਾਂ ਪਰਿਵਾਰਾਂ ਦਾ ਹੋਇਆ ਹੈ। ਉਹਨਾਂ ਦੀ ਮਦਦ ਕਰਨ ਵਾਸਤੇ, ਸਹਾਇਤਾ ਕਰਨ ਵਾਸਤੇ ਗੁਰੂ ਘਰ ਦੇ ਵਿੱਚ ਪਿੰਡ ਮਾੜੀ ਮੁਸਤਫਾ ਪਹੁੰਚੇ ਹੈ। ਅਸੀਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਨੌਜਵਾਨਾਂ ਵੱਲੋਂ, ਪੰਚਾਇਤ ਵੱਲੋਂ, ਨਵੀਂ ਪੁਰਾਣੀ ਪੰਚਾਇਤ ਵੱਲੋਂ ਸਾਰਿਆਂ ਦਾ, ਇਹਨਾਂ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਲੋੜਵੰਦਾਂ ਦੀ ਆ ਕੇ ਬਾਂਹ ਫੜੀ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਤੇ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।